ਤਿੰਨ ਬੰਦਿਆਂ ਦੇ ਵਿੱਚੋਂ ਪਹਿਲ ਮੋਟਰਸਾਈਕਲ 'ਤੇ ਤਿੰਨ ਆਏ, ਤਿੰਨਾਂ 'ਚੋਂ ਦੋ ਤਾਂ ਉੱਥੇ ਮੋਟਰਸਾਈਕਲ 'ਤੇ ਬੈਠੇ ਰਹੇ। ਇੱਕ ਬੰਦਾ ਆਇਆ ਜੀ ਮੇਰੇ ਕੋਲ, ਉਹਨੇ ਮੇਰੇ ਤੋਂ ਸਮਾਨ ਮੰਗਿਆ ਜੀ। ਸਮਾਨ ਮੰਗ ਕੇ ਚੱਲ ਮੈਂ ਉਹਨੂੰ ਦੇ ਤਾ। ਉਹਨੇ ਮੈਨੂੰ 500 ਦਾ ਨੋਟ ਦੇ ਤਾ। 500 ਦਾ ਨੋਟ ਦੇ ਕੇ ਮੈਂ ਕਿਹਾ ਵੀ ਟੁੱਟੇ ਹੋਏ ਦੇ ਦੇ। ਕਹਿੰਦਾ ਟੁੱਟੇ ਹੋਏ ਹੈ ਨਹੀਂ। ਮੈਨੂੰ ਕਹਿੰਦਾ ਹੋਰ ਸਮਾਨ ਦੇ ਦੇ। ਮੈਂ ਸਮਾਨ ਹੋਰ ਦੇਣ ਲੱਗਿਆ, ਮੇਰੇ ਉੱਤੇ ਗਿਰ ਪਿਆ। ਮੈਂ ਉਹਨੂੰ ਧੱਕਾ ਵੀ ਮਾਰਿਆ ਗੱਲੇ 'ਤੇ। ਉਹ ਗੱਲੇ 'ਚੋਂ ਝਪਟ ਮਾਰ ਕੇ ਫਿਰ ਗੱਲੇ 'ਚੋਂ ਉਹ ਲੈ ਗਿਆ। ਜਸਵੰਤ ਸਿੰਘ, ਪਿੰਡ ਪਿੰਡ ਅਟਾਲਾ।
ਕਿੱਥੇ ਦੇ?
ਸੀਮੈਂਟ, ਰੇਤਾ, ਬਜਰੀ, ਸੈਂਟਰੀ ਦਾ ਸਮਾਨ ਜੀ, ਸਰੀਆ ਲਾ ਕੇ ਜੀ। ਸ਼ਾਮੀ 6 ਵਜੇ ਦੇ ਏੜ ਗੇੜ ਜੀ ਤਿੰਨ ਬੰਦੇ ਆਏ ਜੀ। ਤਿੰਨ ਬੰਦਿਆਂ ਦੇ ਵਿੱਚੋਂ ਪਹਿਲ ਮੋਟਰਸਾਈਕਲ 'ਤੇ ਤਿੰਨ ਆਏ, ਤਿੰਨਾਂ 'ਚੋਂ ਦੋ ਤਾਂ ਉੱਥੇ ਮੋਟਰਸਾਈਕਲ 'ਤੇ ਬੈਠੇ ਰਹੇ। ਇੱਕ ਬੰਦਾ ਆਇਆ ਜੀ ਮੇਰੇ ਕੋਲ, ਉਹਨੇ ਮੇਰੇ ਤੋਂ ਸਮਾਨ ਮੰਗਿਆ ਜੀ। ਸਮਾਨ ਮੰਗ ਕੇ ਚੱਲ ਮੈਂ ਉਹਨੂੰ ਦੇ ਤਾ। ਉਹਨੇ ਮੈਨੂੰ 500 ਦਾ ਨੋਟ ਦੇ ਤਾ। 500 ਦਾ ਨੋਟ ਦੇ ਕੇ ਮੈਂ ਕਿਹਾ ਵੀ ਟੁੱਟੇ ਹੋਏ ਦੇ ਦੇ। ਕਹਿੰਦਾ ਟੁੱਟੇ ਹੋਏ ਹੈ ਨਹੀਂ। ਮੈਂ ਚੱਲ ਉਹਨੂੰ ਗੱਲੇ 'ਚੋਂ 300 ਮੋੜਨਾ ਸੀ, 200 ਦਾ ਸਮਾਨ ਸੀ। ਉਹਨੇ ਗੱਲੇ 'ਚ ਪੈਸੇ ਦੇਖ ਲਏ ਜੀ। ਫਿਰ ਜਦ ਗੱਲਾਂ ਮੈਂ ਫਿਰ ਮੈਨੂੰ ਕਹਿੰਦਾ ਹੋਰ ਸਮਾਨ ਦੇ ਦੇ। ਮੈਂ ਸਮਾਨ ਹੋਰ ਦੇਣ ਲੱਗਿਆ, ਮੇਰੇ ਉੱਤੇ ਗਿਰ ਪਿਆ। ਮੈਂ ਉਹਨੂੰ ਧੱਕਾ ਵੀ ਮਾਰਿਆ ਗੱਲੇ 'ਤੇ। ਉਹ ਗੱਲੇ 'ਚੋਂ ਝਪਟ ਮਾਰ ਕੇ ਫਿਰ ਗੱਲੇ 'ਚੋਂ ਉਹ ਲੈ ਗਿਆ ਜੀ ਬਸ।
ਤੂੰ ਕੋਈ ਰਿਪੋਰਟ ਲਿਖਾਈ ਹੈ ਇਹਨਾਂ ਬਾਰੇ?
ਰਿਪੋਰਟ ਤਾਂ ਲਿਖਾ ਤੀ ਜੀ ਰਾਤ।
3 ਵਜੇ ਦੀ ਤਿੰਨ ਬੰਦੇ ਸੀਗੇ ਜਿਹੜੇ ਆਏ ਸੀਗੇ?
ਤਿੰਨ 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 ਤਿੰਨ।
ਦੋ ਅੰਦਰ ਆਏ ਨੇ, ਇੱਕ ਬਾਹਰ ਬੈਠਾ ਰਿਹਾ।
ਬਾਹਰ ਆ। ਉਹਦੇ ਬਾਅਦ ਫਿਰ ਜਦ ਉਹਦਾ ਕੰਮ ਕਰ ਲਿਆ, ਫਿਰ ਇੱਕ ਦੂਆ ਬੰਦਾ ਫਿਰ ਅੰਦਰ ਆ ਗਿਆ, ਯਾਨੀ ਦੋ ਅੰਦਰ ਆ ਗਏ, ਉਹ ਜਦੇ ਚਲੇ ਗਏ ਹਾਂ।
ਪੈਸੇ ਲੈ ਕੇ।
ਤਿੰਨ ਬੰਦਿਆਂ ਦੇ ਵਿੱਚੋਂ ਪਹਿਲ ਮੋਟਰਸਾਈਕਲ 'ਤੇ ਤਿੰਨ ਆਏ, ਤਿੰਨਾਂ 'ਚੋਂ ਦੋ ਤਾਂ ਉੱਥੇ ਮੋਟਰਸਾਈਕਲ 'ਤੇ ਬੈਠੇ ਰਹੇ। ਇੱਕ ਬੰਦਾ ਆਇਆ ਜੀ ਮੇਰੇ ਕੋਲ, ਉਹਨੇ ਮੇਰੇ ਤੋਂ ਸਮਾਨ ਮੰਗਿਆ ਜੀ। ਸਮਾਨ ਮੰਗ ਕੇ ਚੱਲ ਮੈਂ ਉਹਨੂੰ ਦੇ ਤਾ। ਉਹਨੇ ਮੈਨੂੰ 500 ਦਾ ਨੋਟ ਦੇ ਤਾ। 500 ਦਾ ਨੋਟ ਦੇ ਕੇ ਮੈਂ ਕਿਹਾ ਵੀ ਟੁੱਟੇ ਹੋਏ ਦੇ ਦੇ। ਕਹਿੰਦਾ ਟੁੱਟੇ ਹੋਏ ਹੈ ਨਹੀਂ। ਮੈਨੂੰ ਕਹਿੰਦਾ ਹੋਰ ਸਮਾਨ ਦੇ ਦੇ। ਮੈਂ ਸਮਾਨ ਹੋਰ ਦੇਣ ਲੱਗਿਆ, ਮੇਰੇ ਉੱਤੇ ਗਿਰ ਪਿਆ। ਮੈਂ ਉਹਨੂੰ ਧੱਕਾ ਵੀ ਮਾਰਿਆ ਗੱਲੇ 'ਤੇ। ਉਹ ਗੱਲੇ 'ਚੋਂ ਝਪਟ ਮਾਰ ਕੇ ਫਿਰ ਗੱਲੇ 'ਚੋਂ ਉਹ ਲੈ ਗਿਆ। ਜਸਵੰਤ ਸਿੰਘ, ਪਿੰਡ ਪਿੰਡ ਅਟਾਲਾ।
ਕਿੱਥੇ ਦੇ?
ਸੀਮੈਂਟ, ਰੇਤਾ, ਬਜਰੀ, ਸੈਂਟਰੀ ਦਾ ਸਮਾਨ ਜੀ, ਸਰੀਆ ਲਾ ਕੇ ਜੀ। ਸ਼ਾਮੀ 6 ਵਜੇ ਦੇ ਏੜ ਗੇੜ ਜੀ ਤਿੰਨ ਬੰਦੇ ਆਏ ਜੀ। ਤਿੰਨ ਬੰਦਿਆਂ ਦੇ ਵਿੱਚੋਂ ਪਹਿਲ ਮੋਟਰਸਾਈਕਲ 'ਤੇ ਤਿੰਨ ਆਏ, ਤਿੰਨਾਂ 'ਚੋਂ ਦੋ ਤਾਂ ਉੱਥੇ ਮੋਟਰਸਾਈਕਲ 'ਤੇ ਬੈਠੇ ਰਹੇ। ਇੱਕ ਬੰਦਾ ਆਇਆ ਜੀ ਮੇਰੇ ਕੋਲ, ਉਹਨੇ ਮੇਰੇ ਤੋਂ ਸਮਾਨ ਮੰਗਿਆ ਜੀ। ਸਮਾਨ ਮੰਗ ਕੇ ਚੱਲ ਮੈਂ ਉਹਨੂੰ ਦੇ ਤਾ। ਉਹਨੇ ਮੈਨੂੰ 500 ਦਾ ਨੋਟ ਦੇ ਤਾ। 500 ਦਾ ਨੋਟ ਦੇ ਕੇ ਮੈਂ ਕਿਹਾ ਵੀ ਟੁੱਟੇ ਹੋਏ ਦੇ ਦੇ। ਕਹਿੰਦਾ ਟੁੱਟੇ ਹੋਏ ਹੈ ਨਹੀਂ। ਮੈਂ ਚੱਲ ਉਹਨੂੰ ਗੱਲੇ 'ਚੋਂ 300 ਮੋੜਨਾ ਸੀ, 200 ਦਾ ਸਮਾਨ ਸੀ। ਉਹਨੇ ਗੱਲੇ 'ਚ ਪੈਸੇ ਦੇਖ ਲਏ ਜੀ। ਫਿਰ ਜਦ ਗੱਲਾਂ ਮੈਂ ਫਿਰ ਮੈਨੂੰ ਕਹਿੰਦਾ ਹੋਰ ਸਮਾਨ ਦੇ ਦੇ। ਮੈਂ ਸਮਾਨ ਹੋਰ ਦੇਣ ਲੱਗਿਆ, ਮੇਰੇ ਉੱਤੇ ਗਿਰ ਪਿਆ। ਮੈਂ ਉਹਨੂੰ ਧੱਕਾ ਵੀ ਮਾਰਿਆ ਗੱਲੇ 'ਤੇ। ਉਹ ਗੱਲੇ 'ਚੋਂ ਝਪਟ ਮਾਰ ਕੇ ਫਿਰ ਗੱਲੇ 'ਚੋਂ ਉਹ ਲੈ ਗਿਆ ਜੀ ਬਸ।
ਤੂੰ ਕੋਈ ਰਿਪੋਰਟ ਲਿਖਾਈ ਹੈ ਇਹਨਾਂ ਬਾਰੇ?
ਰਿਪੋਰਟ ਤਾਂ ਲਿਖਾ ਤੀ ਜੀ ਰਾਤ।
3 ਵਜੇ ਦੀ ਤਿੰਨ ਬੰਦੇ ਸੀਗੇ ਜਿਹੜੇ ਆਏ ਸੀਗੇ?
ਤਿੰਨ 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 ਤਿੰਨ।
ਦੋ ਅੰਦਰ ਆਏ ਨੇ, ਇੱਕ ਬਾਹਰ ਬੈਠਾ ਰਿਹਾ।
ਬਾਹਰ ਆ। ਉਹਦੇ ਬਾਅਦ ਫਿਰ ਜਦ ਉਹਦਾ ਕੰਮ ਕਰ ਲਿਆ, ਫਿਰ ਇੱਕ ਦੂਆ ਬੰਦਾ ਫਿਰ ਅੰਦਰ ਆ ਗਿਆ, ਯਾਨੀ ਦੋ ਅੰਦਰ ਆ ਗਏ, ਉਹ ਜਦੇ ਚਲੇ ਗਏ ਹਾਂ।
ਪੈਸੇ ਲੈ ਕੇ।